ਸਵੇਰੇ ਸਕੂਲ ਜਾਣ ਲੱਗੇ ਤੇ ਜਦੋਂ ਘਰੇ ਵਾਪਸ ਆਏ ਉਦੋਂ ਦੇਖਿਓ ਫਾਈਟ ਲੋ ਜੀ ਸਕੂਲੋਂ ਪੜ੍ਹ ਕੇ ਆ ਗਿਆ ਇਦਾਂ ਆ ਉਹ ਤੇਰੀ ਆ ਤਾਂ ਜੱਫਾ ਲੱਗ ਗਿਆ ਛੱਡਦਾ ਨਹੀਂਗਾ ਤੂੰ ਆ ਤੋੜੀ ਤਮੀਜ਼ ਨਹੀਂ ਆਈ ਗੱਲ ਕਰਨ ਦੀ ਤਮੀਜ਼ ਹੀ ਨਹੀਂ ਆਈ ਉਹ ਤੇਰੀ ਆ ਤਾਂ ਇਹਨਾਂ ਕੋਲ ਤਾਂ ਮੈਂ ਉਹ ਕਰਨਾ ਤਾਂ ਸੋਚੀ ਆ ਹੋਗੀ ਲਾਓ ਏ ਸੀਗੇ ਸਾਹਿਬ ਨੇ ਇਹਨੀਆਂ ਗੱਲਾਂ ਗੁਲਾਬੀ ਹੋਈਆਂ ਦੇਖੋ ਤੁਸੀਂ ਔਰ ਤੇਰੀ ਔਰ ਤੇਰੀ ਚੱਲੇ ਚੱਲਾ ਫਾਈਟ ਹੋ ਗਈ ਬੈਠ ਬੈਠ ਮਾਰੀ ਜਾਂਦਾ ਮਾਰੀ ਜਾਂਦਾ ਇਹ ਜੂੜਾ ਹੀ ਕਮਾ ਕਮਾ ਮਾਰਦਾ ਏ ਤੇਮੀਂ ਨਾ ਆਪਦੀ ਵੀ ਕੋਈ ਬੰਦੇ ਦੀ ਚੀਜ਼ ਹੁੰਦੀ ਆ ਹਰ ਕੋਈ ਆਪਦੀ ਭੈਣ ਦੀ ਦੀ ਜੀ ਚੀਜ਼ ਦੀ ਨੀ ਜੀ ਦੀ ਤਾਂ ਮੇਰਾ ਗੱਲ ਨਹੀਂ ਕਰਦਾ ਤੂੰ ਆ ਫਿਰ ਆਵਾ ਕਿੱਥੇ ਚਲੀ ਜਾਂਦੀ ਬਹੁਤ ਅੱਛੇ ਫਾਈਟ ਤੇਰਾ ਨਾਮ ਕਿਉਂ ਨਹੀਂ ਆਉਂਦਾ ਮੇਰੇ ਪਰਦਾ ਤੂੰ ਨੀਗਾ ਤੈਨੂੰ ਆਪਦੇ 20 ਦੇ ਪੇਪਰ ਦੇਖਿਆ ਸੀ ਰੀਡਿੰਗ ਤੈਨੂੰ ਨਹੀਂ ਆਉਂਦੀ ਕੋਸ਼ੋਂਦੋ ਵੀ ਤਾਂ ਗੱਲ ਕਰਾ ਤਾਂ ਗੱਲ ਕਰ ਰੀਡਿੰਗ ਤੈਨੂੰ ਨਹੀਂ ਆਉਂਦੀ ਮਾੜੀ ਗੱਲ ਹੋ ਗਈ ਗੱਡੀਆਂ ਜਿੰਨਾ ਮਾਤੀ ਪੁੱਛ ਲੋ ਉਹ ਕਰਾ ਲੋ ਏ ਤਾਂ ਜਹਨਾ ਕਰਾ ਲੋ ਕੁਮ ਕਾ ਨਾ ਕਰਾ ਲੋ ਡੈਡੀ ਮੈਂ ਕੋਰਜ ਫਲੋਰ ਕੋਲਣਾ ਐਵੇਂ ਨਹੀਂ ਖੁੱਲਣਾ ਬਾਕੀ ਫਾਈਟ ਨਹੀਂ ਜਿੱਤੇ ਨਹੀਂ ਜਿੱਤੇ ਕਲਾ ਨੂੰ ਵੀਰ ਲੱਗਦਾ ਬਈ ਨਾ ਰੀਡਿੰਗ ਆਉਂਦੀ ਨਾ ਕੋਈ ਸ਼ੌਂਕ ਤੈਨੂੰ ਕੋਈ ਸ਼ੌਂਕਾਂ ਦੀ ਬਾਤ ਤਾਂ ਨਹੀਂ ਜਿਹੜਾ ਇੱਕ ਛੋਟਾ ਹੈ ਆ ਜੱਜਾ ਜੱਜਾ ਜੇ ਜੱਜਾ ਕੀ ਕਰ ਗਿਆ ਜੱਜਾ ਤੇ ਨਹੀਂ ਪੁਰਾਣੀ ਗੱਲ ਸੁਣ ਨਾ ਕਿੰਨੇ ਨੰਬਰ ਆਏ ਇਸ ਵਾਰ ਪੇਪਰ 20 ਦਾ 70 ਸੁਣ ਲੈ ਜੀਓਗ੍ਰਾਫੀ 'ਚ ਟੌਪ ਕੀਤਾ ਵਾ ਸਾਰੇ ਕਲਾਚ ਹਾਈਐਸਟ ਮਾਰਕਸ ਨੇ ਮੇਰੇ ਐਦਾਂ ਵਾ ਕੀ ਕਰੇ ਉਹ ਬਾਤ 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 ਮਤਲਬ ਆ ਪੱਗ ਗਿਆ ਆਲਾ ਬਾਈ ਇਹ ਤਾਂ ਆਪਣੇ ਮਸਲੇ ਦਾ ਹੱਲ ਕਰੋ ਤੇ ਇਹ ਤਾਂ ਆ ਗੱਲ ਸਿੱਧਾ ਬੀਏ ਨਾਲ ਜਿ ਪੜਿਆ ਨਹੀਂ ਕਿ ਹੈ ਨਹੀਂ ਕਿ ਬਸ ਪੈਸੇ ਕਮਾਉਣੇ ਆ ਸਿੱਧੇ ਹੀ ਆ ਲੋ ਇਹ ਤਾਂ ਹੀ ਕਹਿੰਦਾ ਜੀ ਪਾਣੀ ਪੀਓ ਪਾਣੀ ਪੀਓ ਪਹੁੰਚੂਗਾ ਪਾਣੀ ਪੀਓ ਬਾਈ ਤੇਰਾ ਤਮੀਜ਼ ਸਿਖਰਾ ਮੈਂ ਤੈਨੂੰ ਦੱਸਿਆ ਮੈਨੂੰ ਗੁੱਸਾ ਨਾ ਚੜਾਇਆ ਕਰ ਤੇਰੇ ਨਾਲ ਖਿਲਾਫ ਮੈਨੂੰ ਮੇਰੇ ਨਾਲ ਕਿਸੇ ਨੂੰ ਖੜਾ ਨਾ ਕਰਿਆ ਕਰ ਹਲੀ ਕੀ ਕਰ ਦੋ ਮੇਰਾ ਮਤਲਾ ਚੰਤੋ ਵਾਰ ਮੇਰਾ ਹੱਥ ਵੀ ਲਾ ਤਾ ਡੋਟ ਟੱਚ ਮੀ ਸਟੇ ਅਵੇ ਫਰੋਮ ਮੀ ਦੂਰ ਰਹਿ ਮੇ ਤੋਂ ਜੇ ਮੈਂ ਪਰੂਨਾਸ ਤੈਨੂੰ ਦੋ ਫੁੱਟ ਦੀ ਦੂਰੀ ਓਪਨਾਈ ਰੱਖ ਮੇਰੇ ਨਾਲ ਤੂੰ ਮਾ ਖਰਾਬ ਕੀਤਾ ਪਿਆ ਵਾ ਇਹਨਾਂ ਗੱਡੀਆਂ ਸਾਰੇ ਪਤਾ ਪੜ੍ਹ ਲਿਖਦਾ ਇਹਨਾਂ ਕੋਈ ਪਤਾ ਨਹੀਂਗਾ ਟੈਸਟਸ ਲੈ ਕੇ ਆ ਜੂਗਾ ਪਹਿਲਾਂ ਤਾਂ ਟ੍ਰੇਨ ਭਰਦਾ ਸੀਗਾ ਹੁਣ ਹੀ ਆਉਣ ਲੱਗੇ ਆ ਵਧੀਆ ਨੰਬਰ ਪਹਿਲਾਂ ਤਾਂ ਸਿਰਫ ਟ੍ਰੇਆ ਭਰ ਕੇ ਰੱਖਤੀਆਂ ਸੀਗੀਆਂ ਅਸੀਂ ਦੇਖਦੇ ਸੀ ਵੀਰਾਂ ਕੀ ਕਰੀਏ ਚਲੋ ਕੋਈ ਗੱਲ ਨਹੀਂ ਆਪਾ ਬਹਿ ਕੇ ਤੁਹਾਡੇ ਮਸਲੇ ਮਸਲੇ ਦਾ ਆਹ ਦੀ ਕਰਦੀ ਸ਼ਾਮ ਕੀ ਮੇਰੇ ਦੇਰ ਆ ਜੇ ਮੇਰਾ ਗੁੱਸਾ ਚੜ ਗਿਆ ਨਾ ਪੁੱਤ ਆ ਬੂਟ ਦੇਦਾ ਨਾ 7 ਨੰਬਰ ਦਾ ਵਾਹੀ ਮੂੰਹ ਤੇ ਚਪਾ ਦੂ ਆ ਚੱਪੇ ਜਿਹੜਾ ਤੇਰਾ ਬੂਟ ਹੈ ਮੇਰੇ ਕੋਲ ਆ ਫੇਰ ਮੈਂ ਕਰ ਆਹ ਦੀ ਘੜਦਾ ਤੈਨੂੰ ਝੁੱਕ ਕੇ ਰਹਿਣਾ ਮੂ ਮੇਰੇ ਮੂਰੇ ਮੈਂ ਬੜੀ ਆ ਝੁੱਕੇ ਰਹਿ ਹਰੇਕਟ ਮੇਰੇ ਮੋਢੇ ਨਾਲ ਨਹੀਂ ਪਹੁੰਚਦਾ ਮੋਢੇ ਨਾਲ ਫਾ ਚੜ ਗਿਆ ਨਾ ਮੈਂ ਲਾ ਨਹੀਂ ਦੇਣਾ ਤੇਰੇ ਬਸ ਛੱਡੋ ਆ ਘਰਾਟੇ ਦਿਖਾ ਦੇ ਉਹ ਬਸ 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 ਤੇਰੀ ਟੀਚਰ ਕਹਿੰਦੀ ਐ ਕਲਾਸ ਚ ਗੱਲਾਂ ਮਾਰਦਾ ਬਹਿ ਕੇ ਇੱਕ ਲੰਡਰ ਹੋਇਆ ਦੋਸਤ ਆ ਪਾਣੀ ਕਹੇ ਜਾ ਕੇ ਤੇ ਉਹ ਨਾਲ ਗੱਲਾਂ ਮਾਰੀ ਜਾ ਕਹਿੰਦੀ ਚਲੋ ਦੋਸਤੋ ਮੈਂ ਮਸਲਾ ਹੱਲ ਕਰਨ ਤੋਂ ਬਾਅਦ ਤੁਹਾਡੇ ਨਾਲ ਦੁਬਾਰਾ ਲਾਈਵ ਹੋਣਾ ਮੈਂ ਤਾਂ ਦੂਰ